ਇੱਕ ਵੱਡੀ ਖਬਰ ਖਡੂਰ ਸਾਹਿਬ ਤੋਂ ਸਾਂਸਦ Amritpal Singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵੱਡਾ ਝਟਕਾ ਲੱਗਿਆ, ਅਦਾਲਤ ਦੇ ਵੱਲੋਂ ਇੱਕ ਵੱਡਾ ਫੈਸਲਾ ਸੁਣਾਇਆ ਗਿਆ NSA ਨੂੰ ਲੈ ਕੇ। ਸੁਪਰੀਮ ਕੋਰਟ ਦੇ ਵੱਲੋਂ ਜੋ ਪਟੀਸ਼ਨ ਦਰਜ ਕੀਤੀ ਗਈ ਸੀ, ਉਸ ਦੇ ਉੱਪਰ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਦਰਅਸਲ NSA ਦੇ ਵਿਰੋਧ ਦੇ ਵਿੱਚ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਦੇ ਐਡਵੋਕੇਟ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਰਜ ਕੀਤੀ ਜਾਂਦੀ ਹੈ ਅਤੇ ਅੱਜ ਉਸ ਦੇ ਉੱਪਰ ਸੁਣਵਾਈ ਹੁੰਦੀ ਹੈ, ਪਰ ਸੁਪਰੀਮ ਕੋਰਟ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਅਤੇ ਇਹ ਕਿਹਾ ਗਿਆ ਹੈ ਕਿ ਤੁਹਾਨੂੰ ਪਹਿਲਾਂ ਹਾਈ ਕੋਰਟ ਜਾਣਾ ਚਾਹੀਦਾ। ਸੋ ਪੂਰੀ ਡਿਟੇਲ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ। ਸੁਪਰੀਮ ਕੋਰਟ ਨੇ ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਤੇ ਇਸ ਵੇਲੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal Singh ਦੀ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕੀਤਾ ਹੈ ਅਤੇ ਹਾਈ ਕੋਰਟ ਜਾਣ ਦੀ ਸਲਾਹ ਦਿੱਤੀ ਹੈ। ਕਾਬਲੇ ਜ਼ਿਕਰ ਹੈ ਕਿ ਪਟੀਸ਼ਨ ਦੇ ਵਿੱਚ 2023 ਦੇ ਵਿੱਚ NSA ਅਧੀਨ ਅੰਮ੍ਰਿਤਪਾਲ ਸਿੰਘ ਦੀ ਨਜ਼ਰਬੰਦੀ ਨੂੰ ਚੁਣੌਤੀ ਦਿੱਤੀ ਗਈ ਸੀ। ਹਾਲਾਂਕਿ ਜਸਟਿਸ ਅਰਵਿੰਦ ਕੁਮਾਰ ਅਤੇ ਐਨਵੀ ਅੰਜਾਰੀਆ ਦੀ ਬੈਂਚ ਨੇ ਅੰਮ੍ਰਿਤਪਾਲ ਨੂੰ ਹਾਈ ਕੋਰਟ ਜਾਣ ਦੀ ਸਲਾਹ ਦਿੱਤੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਉਹ ਹਾਈ ਕੋਰਟ ਨੂੰ ਅੰਮ੍ਰਿਤਪਾਲ ਦੀ ਲੰਬੀ ਨਜ਼ਰਬੰਦੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪਟੀਸ਼ਨ ਤੇ 6 ਹਫ਼ਤਿਆਂ ਦੇ ਅੰਦਰ ਫੈਸਲਾ ਕਰਨ ਦਾ ਨਿਰਦੇਸ਼ ਵੀ ਦਿੰਦੇ ਨੇ। ਹਾਲਾਂਕਿ ਸੁਪਰੀਮ ਕੋਰਟ ਨੇ ਅਜੇ ਤੱਕ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ। ਅਜਿਹੇ ਦੇ ਵਿੱਚ ਜੋ ਹੁਣ ਵੱਡੀ ਅਪਡੇਟ ਹੈ ਕਿ ਇੱਕ ਵੱਡਾ ਝਟਕਾ ਅੰਮ੍ਰਿਤਪਾਲ ਨੂੰ ਲੱਗਿਆ। ਜ਼ਿਕਰ ਕਰ ਦਈਏ ਕਿ ਅੰਮ੍ਰਿਤਪਾਲ ਸਿੰਘ 23 ਅਪ੍ਰੈਲ 2023 ਤੋਂ ਹਿਰਾਸਤ ਦੇ ਵਿੱਚ ਨੇ ਅਤੇ ਗ੍ਰਿਫਤਾਰੀ ਦੇ ਤੁਰੰਤ ਬਾਅਦ ਉਸ ਦੇ ਉੱਪਰ NSA ਲਗਾ ਦਿੱਤਾ ਗਿਆ ਸੀ ਅਤੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਇਸ ਦੇ ਪਿੱਛੇ ਪੰਜਾਬ ਸਰਕਾਰ ਦੇ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਜੋ ਵੀ ਕਾਰਵਾਈਆਂ ਅੰਮ੍ਰਿਤਪਾਲ ਜਾਂ ਫਿਰ ਉਸ ਦੇ ਸਾਥੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਇਸ ਜੋ ਹੈ ਰਾਜ ਦੀ ਸੁਰੱਖਿਆ ਦੇ ਲਈ ਨੁਕਸਾਨਦੇਹ ਨੇ ਅਤੇ ਇਸੇ ਕਰਕੇ ਜੋ ਹੁਣ ਤੱਕ 2 ਤੋਂ 3 ਵਾਰ ਜੋ ਹੈ NSA ਦੀ ਮਿਆਦ ਵੀ ਵਧਾਈ ਜਾ ਚੁੱਕੀ ਹੈ। ਅਤੇ ਹੁਣ ਜੋ ਬਾਕੀ ਜਿਹੜੇ ਕਿ ਅੰਮ੍ਰਿਤਪਾਲ ਦੇ ਸਾਥੀ ਨੇ, ਭਾਵੇਂ ਉਹ ਪਪਲਪ੍ਰੀਤ ਸਿੰਘ ਹੋਵੇ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਦਲਜੀਤ ਸਿੰਘ ਕਲਸੀ ਹੋਣ, ਬਸੰਤ ਸਿੰਘ ਹੋਣ, ਗੁਰਮੀਤ ਸਿੰਘ ਹੋਣ ਜਾਂ ਫਿਰ ਜੀਤ ਸਿੰਘ, ਹਰਜੀਤ ਸਿੰਘ, ਵਿਕਰਮਜੀਤ ਸਿੰਘ ਅਤੇ ਲਵਪ੍ਰੀਤ ਉਰਫ ਤੂਫਾਨ, ਇਹ ਅੰਮ੍ਰਿਤਪਾਲ ਦੇ ਸਾਥੀ ਨੇ ਜਿਨ੍ਹਾਂ ਨੂੰ NSA ਹਟਾ ਕੇ ਵਾਪਸ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੱਥੋਂ ਲਿਆਂਦਾ ਗਿਆ ਤੇ ਇੱਥੋਂ ਦੀਆਂ ਅਦਾਲਤਾਂ ਦੇ ਵਿੱਚ ਸਥਾਨਕ ਮੁਕੱਦਮੇ ਨੂੰ ਲੈ ਕੇ ਕਾਰਵਾਈਆਂ ਹੋ ਰਹੀਆਂ ਨੇ। ਪਰ ਇਸ ਵੇਲੇ ਇਕੱਲੇ ਅੰਮ੍ਰਿਤਪਾਲ ਹੀ ਨੇ ਜੋ ਇਸ ਵੇਲੇ ਅੰਮ੍ਰਿਤਸਰ, ਮਾਫ ਕਰਨਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ। NSA ਦੇ ਤਹਿਤ ਉਹਨਾਂ ਨੂੰ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਆਪਣੇ ਹੀ NSA ਦੇ ਵਿਰੋਧ ਦੇ ਵਿੱਚ ਜੋ ਹਾਈ ਕੋਰਟ ਦਾ ਰੁਖ ਕਰਨ ਦੀ ਬਜਾਏ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਰਜ ਕੀਤੀ ਜਾਂਦੀ ਹੈ, ਜਿਸ ਦੇ ਉੱਪਰ ਹੁਣ ਅਦਾਲਤ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਦੂਜੇ ਪਾਸੇ ਸ਼੍ਰੀ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਨੁਮਾਇੰਦਾ ਉਹਨਾਂ ਦੇ ਵੱਲੋਂ ਚੁਣਿਆ ਗਿਆ ਉਹ ਅੰਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਪਰ ਹਲਕੇ ਦੇ ਸਮੱਸਿਆਵਾਂ ਉਹ ਜਿਉਂ ਦੀਆਂ ਤਿਉਂ ਹੀ ਬਣੀਆਂ ਹੋਈਆਂ ਨੇ। ਅਜਿਹੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਜਿੰਨੇ ਵੀ ਵਾਰਿਸ ਪੰਜਾਬ ਦੇ ਆਗੂ ਨੇ, ਉਹ ਇਹੀ ਕਹਿ ਰਹੇ ਨੇ ਕਿ ਸਿਆਸੀ ਰੰਜਿਸ਼ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਉੱਪਰ NSA ਦੀ ਮਿਆਦ ਵਧਾਈ ਜਾ ਰਹੀ ਹੈ ਅਤੇ ਉਹਨਾਂ ਨੂੰ ਜਾਣਬੁੱਝ ਕੇ ਜੇਲ੍ਹ ਦੇ ਵਿੱਚ ਡੱਕਿਆ ਜਾ ਰਿਹਾ। ਸੋ ਇਸੇ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਾਡੇ ਨਾਲ ਪ੍ਰਗਟ ਸਿੰਘ ਮੀਆਂਵਿੰਡ ਫੋਨ ਲਾਈਨ ਤੇ ਮੌਜੂਦ ਨੇ। ਸੋ ਪ੍ਰਗਟ ਜੀ, ਸਵਾਗਤ ਹੈ ਤੁਹਾਡਾ Hamdard TV ਤੇ।
ਹੈਲੋ।
ਹਾਂਜੀ ਪ੍ਰਗਟ ਜੀ, ਸੁਣ ਪਾ ਰਹੇ ਹੋ? ਆਵਾਜ਼ ਪਹੁੰਚ ਰਹੀ? ਪਹਿਲਾਂ ਦੱਸੋ ਤੁਹਾਡੇ ਤੱਕ। ਸੋ ਬਾਕੀ ਤਕਨੀਕੀ ਕਾਰਨਾਂ ਕਰਕੇ ਸੰਪਰਕ ਦੁਬਾਰਾ ਕਰਨ ਦੀ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਦੇ ਨਾਲ ਇਹ ਵੱਡਾ ਮਸਲਾ ਤੇ ਇਸ ਦੇ ਉੱਪਰ ਖੁੱਲ੍ਹ ਕੇ ਚਰਚਾ ਕਰਨੀ ਵੀ ਬਣਦੀ ਹੈ, ਕਿਉਂਕਿ 2023 ਤੋਂ ਜੋ ਹੈ NSA ਦੇ ਅਧੀਨ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਸੋ ਪ੍ਰਗਟ ਸਿੰਘ ਮੀਆਂਵਿੰਡ ਦੁਬਾਰਾ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਸੋ ਪ੍ਰਗਟ ਜੀ, ਜਿਸ ਤਰ੍ਹਾਂ ਦੇ ਨਾਲ ਅੱਜ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ, ਇਨਕਾਰ ਕਰ ਦਿੱਤਾ ਗਿਆ ਇਸ ਪਟੀਸ਼ਨ ਤੇ ਸੁਣਵਾਈ ਕਰਨ ਨੂੰ ਲੈ ਕੇ, ਸਭ ਤੋਂ ਪਹਿਲਾਂ ਰਿਐਕਸ਼ਨ ਤੁਹਾਡਾ?
ਵੇਖੋ ਜੀ, ਅਸੀਂ ਇਹਨੇ ਵੀ ਅਸੀਂ ਉਹ ਗੱਲ ਕਰਦੇ ਹਾਂ ਵੀ ਆਪਾਂ ਜਿਹਨਾਂ ਨੇ ਸੰਵਿਧਾਨ ਦੇ ਵਿੱਚ ਆਪਾਂ ਕਾਨੂੰਨ ਨੂੰ ਸਾਰਿਆਂ ਨੂੰ ਮੰਨਦੇ ਹਾਂ, ਲੇਕਿਨ ਸਾਨੂੰ ਤਕਰੀਬਨ 3 ਸਾਲ ਹੋ ਚੱਲੇ ਆ।
ਜੀ।
ਅਸੀਂ ਹਾਈ ਕੋਰਟ ਦੇ ਵਿੱਚ ਉਹ ਪਟੀਸ਼ਨ ਪਾ ਰਹੇ ਹਾਂ ਵੀ ਭਾਈ ਸਾਹਿਬ ਤੇ ਜਿਹੜੀ ਪਹਿਲੀ ਵਾਰ NSA ਲੱਗੀ, ਪਹਿਲੀ ਵਾਰ ਤਾਂ ਅਸੀਂ ਚੈਲੰਜ ਨਹੀਂ ਕੀਤਾ, ਜੇ ਦੂਸਰੀ NSA ਲੱਗੀ ਉਹਦਾ ਅਸੀਂ ਚੈਲੰਜ ਕੀਤਾ ਸੀ। ਅਜੇ ਤੱਕ 2 ਸਾਲ ਦੀ NSA ਖਤਮ ਹੋ ਗਈ ਆ ਉੱਥੇ ਭਾਈ ਸਾਹਿਬ ਤੇ, ਲੇਕਿਨ ਹਾਈ ਕੋਰਟ ਨੇ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਵੀ ਉਹ ਜਿਹੜੀ ਤੁਹਾਡੀ 2 ਸਾਲ ਦੀ NSA ਸਹੀ ਲੱਗੀ ਕਿ ਗਲਤ ਲੱਗੀ ਆ।
ਓਕੇ।
ਇਸੇ ਕਰਕੇ ਅਸੀਂ ਸੁਪਰੀਮ ਕੋਰਟ ਦੇ ਵਿੱਚ ਗਏ ਹਾਂ, ਪਰ ਸੁਪਰੀਮ ਕੋਰਟ ਨੇ ਵੀ ਅੱਜ ਫੇਰ ਕਹਿਤਾ ਵੀ ਤੁਸੀਂ ਹਾਈ ਕੋਰਟ ਨੂੰ ਠੀਕ, ਉਹਨਾਂ ਨੇ ਕਿਹਾ 6 ਹਫ਼ਤੇ ਵਿੱਚ ਉਹ ਫੈਸਲਾ ਕਰਨਗੇ।
ਹੂੰ
ਤੇ ਚਲੋ ਅਸੀਂ ਹੁਣ ਹਾਈ ਕੋਰਟ ਦਾ ਫੇਰ ਦੁਬਾਰਾ ਰੁਖ ਕਰਾਂਗੇ।
ਸੋ ਮੀਆਂਵਿੰਡ ਜੀ, ਪਹਿਲਾਂ ਵੀ ਤੁਸੀਂ ਕਈ ਵਾਰ ਹਾਈ ਕੋਰਟ ਦਾ ਰੁਖ ਕਰ ਚੁੱਕੇ ਹੋ, ਉੱਥੋਂ ਤੁਹਾਡੇ ਕੋਈ ਵੀ ਫੈਸਲੇ ਦੀ ਸੁਣਵਾਈ ਨਹੀਂ ਹੁੰਦੀ, ਕੋਈ ਤੁਹਾਡੇ ਜਿਹੜਾ ਕੀ ਹੈ ਕਾਰਵਾਈ ਨਹੀਂ ਕੀਤੀ ਜਾਂਦੀ। ਹੁਣ ਜੋ ਸੁਪਰੀਮ ਕੋਰਟ ਦਾ ਰੁਖ ਕੀਤਾ ਤਾਂ ਉੱਥੋਂ ਵਾਪਸ ਹਾਈ ਕੋਰਟ ਭੇਜ ਦਿੱਤਾ ਗਿਆ। ਤਾਂ ਹੁਣ ਵੀ ਜੇਕਰ ਅਦਾਲਤੀ ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਪਰ ਕੋਈ ਹੱਲ ਨਾ ਨਿਕਲੇ ਤਾਂ ਅੱਗੇ ਦਾ ਕੀ ਰਹਿਣ ਵਾਲਾ ਪਲਾਨ ਤੁਹਾਡਾ?
ਅੱਗੇ ਅਸੀਂ ਉਹ ਤੁਹਾਨੂੰ ਦੱਸਿਆ ਹੀ, ਪਲਾਨ ਸਾਡਾ ਚੱਲ ਰਿਹਾ 2027 ਦੇ ਵਿੱਚ।
ਜੀ।
ਅਸੀਂ 2027 ਦੇ ਵਿੱਚ ਭਾਈ ਸਾਹਿਬ ਨੂੰ ਅਸੀਂ ਇੱਕ ਜਦੋਂ ਮੁੱਖ ਮੰਤਰੀ ਦਾ ਦਾਅਵੇਦਾਰ ਕਰਨਾ ਤੇ ਮੁੱਖ ਮੰਤਰੀ ਬਣਾ ਕੇ ਫਿਰ ਠੀਕ ਹੈ। ਅਸੀਂ ਤਾਂ ਅਜੇ ਤੱਕ ਉਹ ਕਹਿ ਰਹੇ ਹਾਂ ਵੀ ਕੋਰਟ ਆਪਣਾ ਫੈਸਲਾ ਸਹੀ ਕਰਨ, ਕਿਉਂਕਿ ਇਸ ਚੀਜ਼ ਦੀ ਕਮ ਸੇ ਕਮ ਜਾਂਚ ਤਾਂ ਹੋਣੀ ਚਾਹੀਦੀ ਆ ਨਾ ਵੀ ਜਿਹੜੀ NSA ਲਾਈ ਆ ਸਹੀ ਲੱਗੀ ਕਿ ਗਲਤ ਲੱਗੀ ਆ।
ਹੂੰ ਹੂੰ ਸੋ ਜੀ ਜੀ
ਤੇ ਦੂਸਰਾ ਹੁਣ ਭਾਈ ਸਾਹਿਬ MP ਆ, ਆਪਣੇ ਲੋਕ ਸਭਾ ਖਡੂਰ ਸਾਹਿਬ ਦੇ ਹਲਕਾ ਦੇ MP ਆ, ਤੇ ਇਹਦੇ ਸਰਕਾਰਾਂ ਦਾ ਆਪਣਾ ਇਹਨਾਂ ਦਾ ਕੋਰਟਾਂ ਦਾ ਵੀ ਫਰਜ਼ ਬਣਦਾ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹ ਆਪਣੇ ਹਲਕੇ ਦੇ ਅੱਗੇ ਨੁਮਾਇੰਦਗੀ ਕਰਨ। ਪਰ ਪਤਾ ਨਹੀਂ ਕੀ ਚੱਕਰ ਹੈ, ਕੋਰਟ ਕਿਉਂ ਨਹੀਂ ਇਹ ਚੀਜ਼ ਸਮਝ ਰਹੇ ਜੀ।
ਜੀ। ਸੋ ਮੀਆਂਵਿੰਡ ਜੀ, ਇਹ ਫੈਸਲਾ ਉਸ ਵੇਲੇ ਆਇਆ ਜਦੋਂ ਕੱਲ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੈ, ਲੱਗਦਾ ਕਿ ਇਸ ਦਾ ਅਸਰ ਪਵੇਗਾ ਕੱਲ ਦੀਆਂ ਵੋਟਾਂ ਦੇ ਉੱਪਰ?
ਨਹੀਂ ਜੀ, ਕੋਈ ਵੋਟਾਂ ਦੇ ਉੱਤੇ ਅਸਰ ਨਹੀਂ ਪਊ। ਵੇਖੋ, ਜਦੋਂ ਭਾਈ ਸਾਹਿਬ ਨੇ ਇਲੈਕਸ਼ਨ ਲੜੀ ਉਦੋਂ ਕਿਹੜੇ ਬਾਹਰ ਸੀ, ਉਦੋਂ ਭਾਈ ਸਾਹਿਬ ਅੰਦਰ ਹੀ, ਉਦੋਂ ਵੀ ਅੰਦਰ ਹੀ।
ਹੂੰ ਜੀ।
ਤਾਂ ਹੁਣ ਜੇ ਕੱਲ ਅੱਜ ਫੈਸਲਾ, ਕੋਈ ਚੱਕਰ ਨਹੀਂ ਇਸ ਚੀਜ਼ ਦਾ, ਸੰਗਤ ਉੱਤੇ ਕੋਈ ਅਸਰ ਨਹੀਂ ਪਊ। ਬਾਕੀ ਪਹਿਲਾਂ ਵੀ ਪਤਾ ਹੈ ਵੀ ਐਡੀ ਛੇਤੀ ਉਹਨਾਂ ਨੇ ਸਾਨੂੰ ਕੋਰਟਾਂ ਨੇ ਕੋਈ ਫੈਸਲਾ ਨਹੀਂ ਦੇਣਾ। ਕੋਈ ਐਡੀ ਖਾਸ ਕੋਈ ਐਡੀ ਸਾਨੂੰ ਕੋਈ ਇਹਦੇ ਉੱਤੇ ਅਸਰ ਪੈਣ ਵਾਲੀ ਗੱਲ ਨਹੀਂ ਹੈ ਜੀ।
ਸੋ ਨਿਰਾਸ਼ਾ ਹੋਈ ਹੈ, ਬੜੀ ਆਸਾਂ ਉਮੀਦਾਂ ਦੇ ਨਾਲ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ ਕਿ ਅਦਾਲਤ ਸ਼ਾਇਦ ਕੁਝ ਤੁਹਾਡੇ ਹੱਕ ਦੇ ਵਿੱਚ ਫੈਸਲਾ ਕਰ ਦੇਵੇ, NSA ਨੂੰ ਲੈ ਕੇ ਕੋਈ ਰਾਹਤ ਮਿਲ ਜਾਵੇ।
ਨਹੀਂ, ਅਸੀਂ ਤਾਂ ਵੇਖੋ ਜੀ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਜਿਹੜੇ ਜਿੰਨੇ ਵੀ ਆਪਣੇ ਇੰਡੀਆ ਦੇ ਕਾਨੂੰਨ ਆ ਨਾ, ਸਿੱਖਾਂ ਵਾਸਤੇ ਹੋ ਰਿਹਾ ਤੇ ਦੂਸਰਿਆਂ ਵਾਸਤੇ ਹੋ ਰਿਹਾ, ਖਾਸ ਕਰਕੇ ਪੰਜਾਬ ਵਾਸਤੇ ਉਹ ਕਾਨੂੰਨ ਨਹੀਂ ਹੈਗੇ। ਕਿਉਂਕਿ ਅਸੀਂ ਇਸੇ ਕਰਕੇ ਨਾਲ ਹੀ ਭਾਈ ਸਾਹਿਬ ਦੇ ਤੁਹਾਨੂੰ ਪਤਾ ਬਾਰਾਮੂਲਾ ਵਾਲੇ ਜਿਹੜੇ ਆਪਣੇ ਜਿਹਨਾਂ ਰੋਪਾ ਲੱਗੀ ਐਮਪੀ ਬਣੇ, ਉਹਨਾਂ ਦੇ ਚਲੋ ਠੀਕ ਹੈ, ਅਸੀਂ ਮਾੜੀ ਗੱਲ ਨਹੀਂ, ਵਧੀਆ ਚੀਜ਼ ਉਹਨਾਂ ਨੇ ਆ ਕੇ ਉੱਥੇ ਬੋਲਿਆ ਆਪਣਾ, ਪਰ ਅਸੀਂ ਵੀ ਆਨੇ ਭਾਈ ਸਾਹਿਬ ਦਾ ਜੋ ਭਾਈ ਸਾਹਿਬ ਨੂੰ ਹੱਕ ਬਣਦਾ ਦਿੱਤਾ ਜਾਣਾ ਚਾਹੀਦਾ। ਅਸੀਂ ਇਸੇ ਕਰਕੇ ਤੇ ਕਹਿੰਦੇ ਹਾਂ ਵੀ ਜਿਹੜਾ ਸਾਡਾ ਕਾਨੂੰਨ ਹੈ ਸਾਰਿਆਂ ਵਾਸਤੇ ਇੱਕ ਬਰਾਬਰ ਕੀਤਾ ਜਾਵੇ।
ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਪ੍ਰਗਟ ਸਿੰਘ ਮੀਆਂਵਿੰਡ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਹਮੇਸ਼ਾ ਹੀ ਧੱਕਾ ਹੁੰਦਾ ਆਇਆ ਹੈ ਸਿੱਖਾਂ ਦੇ ਨਾਲ, ਅਤੇ ਹੁਣ ਜੋ ਸੁਪਰੀਮ ਕੋਰਟ ਦੇ ਵੱਲੋਂ ਵੀ ਫੈਸਲਾ ਕੀਤਾ ਗਿਆ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੇ ਨਾਰਾਜ਼ਗੀ ਜ਼ਰੂਰ ਪ੍ਰਗਟਾਈ ਹੈ, ਪਰ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਉਹ ਜੋ ਸੁਪਰੀਮ ਕੋਰਟ ਨੇ ਕਿਹਾ ਕਿ ਹਾਈ ਕੋਰਟ ਜਾਓ, ਦੁਬਾਰਾ ਤੋਂ ਹੁਣ ਜਿਹੜਾ ਕੀ ਹੈ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ NSA ਨੂੰ ਲੈ ਕੇ, ਅਤੇ ਜੋ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਨੇ ਕਿ 6 ਹਫ਼ਤਿਆਂ ਦੇ ਅੰਦਰ ਅੰਦਰ ਇਸ ਦੇ ਉੱਪਰ ਫੈਸਲਾ ਹੋਣਾ ਚਾਹੀਦਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕੋਰਟ ਇਸ ਮਸਲੇ ਦੇ ਵਿੱਚ ਕੀ ਆਪਣਾ ਵੱਡਾ ਫੈਸਲਾ ਸੁਣਾਉਂਦਾ ਹੈ।